ਪਿੰਡ ਆ ਲੱਦੇ ਵਾਲਾ ਬੁਰਜ ਤੇ
ਨਹੀਂ ਮੈਂ ਕਿਹਾ ਬਾਈ
ਹੁਣ ਨਹੀਂ ਤੈਨੂੰ ਬਿਸਕੁਟ।
ਬਾਈ ਮੰਗਿਆ ਕੀ ਸੀਗਾ?
ਮੈਂ ਤਾਂ ਚੱਲ
ਮੰਗਿਆ ਕੀ ਸੀ?
20,000 ਰੁਪਇਆ ਮੰਗਿਆ ਸੀ ਬਾਈ।
ਕਿੰਨੇ ਲਾਤੇ ਬਾਈ ਜੱਗੇ?
14 ਲਾਇਆ ਸੀ ਯਾਰ ਬਾਈ।
14 ਲਾਇਆ ਸੀ।
ਲਾਇਆ ਸੀ, ਮੈਂ 15 ਕਹਿਤਾ ਉਹਨੇ, ਫਿਰ ਵੀ ਮੇਰਾ ਕਹਿਣਾ ਨਹੀਂ ਮੋੜਿਆਗਾ।
ਠੀਕ ਆ। ਸਹੀ ਆ, ਫੜ ਗਿਣ ਪੈਸੇ ਯਾਰ।
ਬਾਈ ਯਾਰ ਨਹੀਂ।
ਗਣਾ ਪੈਸੇ।
ਮੰਨ ਜਾ ਭਰਾਵਾ, ਦੇਸੀ ਪਣਾ ਬੱਕਰੀ ਚ।
ਉਹ ਨਹੀਂ ਵੀਰੇ ਯਾਰ।
ਉਹ ਕਰ ਬੋਣੀ, ਗਿਣਦੇ ਤੂੰ ਗਿਣਦੇ ਬਸ।
ਬਾਲਾ ਮੈਂ 500 ਰੁਪਇਆ ਘੱਟ ਦੇ ਦੇ ਬਾਈ, ਇਦੋਂ ਨਹੀਂ ਯਾਰ, ਬਸ ਨਹੀਂ ਇਦੋਂ ਨਹੀਂ ਘੱਟ।
ਕਿੰਨੇ ਤੋਂ?
15।
ਹਾਂ ਸਹੀ ਆ।
ਬਸ ਇਦੋਂ ਘੱਟ ਨਹੀਂ, ਬਸ ਬਾਲਾ ਨਹੀਂ। ਇੱਕ ਹੀ ਹੈ ਬਾਈ, ਬੱਚਾ ਇਕੱਲਾ ਹੀ ਹੈ।
ਐਡੀ ਬੱਕਰੀ ਨੂੰ ਯਾਰ ਇੱਕ ਬੱਚਾ ਜੱਚਦਾ ਨਹੀਂ।
ਨਾ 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 ਬਾਈ, ਵਾਰ ਦੋ ਦਿੱਤੇ ਆ, ਦੋ ਪੱਠਾਂ, ਐਤਕੀ ਇੱਕੋ ਹੀ ਦਿੱਤਾ। ਪਤਾ ਨਹੀਂ ਕੀ ਗੱਲ ਯਾਰ, ਇੱਕ ਦਿੱਤਾ ਹੂੰ ਐਤਕੀ।
ਉਹ ਹੈ ਵੀ ਪਾਠੀ ਹੈ ਨਾ।
ਹਾਂ ਪਾਠੀ ਹੈ ਬਾਈ ਮਗਰ।
ਚਲੋ 14 ਚੱਕ 15।
ਆ ਲੈ ਬਾਈ ਗਣ।
ਕੀ ਨਹੀਂ ਬਾਈ, ਨਹੀਂ ਵੀਰੇ, ਇਦੋਂ ਘੱਟ ਨਹੀਂ ਦੇਣੀ।
ਉਹ ਗਿਣ ਲਾ ਭਰਾਵਾ।
ਨਹੀਂ ਮੈਂ ਦੇਣੀ ਯਾਰ।
ਪੈਸੇ ਨਹੀਂ ਮੋੜੀ ਦਿੰਦੇ। 15 ਤੋਂ ਭੱਜੀ ਜਾਂਦਾ ਪਤੰਦਰਾ।
ਸਾਡਾ 500 ਦਾ ਮਾਣ ਨਹੀਂ 15। ਫੜ ਗਿਣ ਪੈਸੇ।
ਗਿਣ ਲਾ, ਗਿਣ ਲਾ, ਗਿਣ ਲਾ, ਸਿਆਣੇ ਬਣੀ ਦਾ ਹੁੰਦਾ।
ਓਕੇ।
ਫੜ ਗਿਣ ਤੂੰ।
ਮੈਂ ਦੇਣਾ ਨਹੀਂ।
ਲਿਖਾਈ ਆਪੋ ਆਪਦੀ।
ਮੈਂ ਦੇਣਾ ਨਹੀਂ ਪੋਸ ਫਿਰ।
ਲਿਖਾਈ ਹੋ ਗਈ।
ਪਹਿਲਾਂ ਗੱਲ ਕਰ ਨਾ ਨਾ, ਬਰਾਬਰ ਕਰ, ਕੁੱਤੇ ਤੂੰ ਹੀ ਕਰਨਾ।
ਨਹੀਂ ਲਿਖਾਈ
ਜਾ ਕਰ ਦੂਗਾ ਯਾਰ ਲਿਖਾਈ।
ਲਿਖਾਈ ਤਾਂ ਹੁਣ ਮੰਡੀ ਦਾ
ਆਪੋ ਆਪਣੀ ਹੁੰਦੀ ਆ ਲਿਖਾਈ ਯਾਰ, 100 ਹੁੰਦੀ ਆ।
ਬਾ ਕੋਈ ਗੱਲ ਨਹੀਂ, ਕਰਾ ਦੇ।
ਬਾਲਾ ਚੀੜਾ ਚੀੜਾ ਹੀ ਲਿਖਾਂਗੇ ਇਹਦੇ ਤੇ।
4 5 6
ਬੱਚਾ ਵੀ ਇੱਕ ਪਾਸੇ ਵੇਚ ਗਿਆ।
8 9 10 11 12 13 14 15।
ਲੈ ਹੁਣ 100 ਛੋੜ ਕਰਦੀ ਜਾਂ ਲਿਖਾਈ ਕਰਾ ਦੀ।
ਹਾਂ, ਇੱਕ ਕਰਨਾ ਹੀ ਪਊਗਾ।
ਛੋੜ ਕਰ ਛੋੜ ਕਰ ਦੇ, ਠੀਕ ਆ ਨਾ? ਹਾਂ, 100 ਰੁਪਏ ਛੋੜ ਕਰ ਦੇ, ਐਵੇਂ ਪਤਾ ਹੀ ਗੱਲ।
ਖੁਸ਼ ਹੋ ਕੇ ਪਸ਼ੂ ਦੇਈਦਾ ਹੁੰਦਾ, ਜੇ ਦੇਣਾ ਤਾਂ ਇੰਨੇ ਚ ਹੀ ਦੇ ਦੇਣਾ ਰੱਬ ਨੇ।
ਕੰਮ ਹੀ ਨਹੀਂ ਬਾਈ ਆਪਣਾ, ਪਰਮਾਤਮਾ ਤੁਹਾਨੂੰ ਦੇਵੇ ਯਾਰ।
100 ਰੁਪਏ ਛੋੜ ਕਰ ਦੇ।
100 ਛੱਡਦੀ ਹੁਣ ਇਹਨੂੰ।
ਛੱਡੂਗਾ ਯਾਰ 100, ਬੰਦਾ ਦਿਲ ਦਰਿਆ।
ਚੱਕ।
ਬਸ।
ਖੁਸ਼ ਹੈ ਬਾਈ?
ਹਾਂ ਹੁਣ ਸਹੀ ਆ ਕੰਮ।
ਦੇ ਪਾ ਦੇ ਝੋਲੀ ਰੱਸਾ ਪਾ ਦੇ।
ਲਓ ਬਈ ਆਹ ਬੱਕਰੀ ਹੈ, ਪਹਿਲਾ ਸੌਦਾ ਹੋਇਆ ਬਰਗਾੜੀ ਬੱਕਰਾ ਮੰਡੀ ਦੇ।
ਲੈ ਬਾਈ ਆ ਜਾ ਬਾਈ।
ਤੇ ਚੱਕ ਕੇ ਲਾ ਦੇ ਬਾਈ ਇਹਨੂੰ ਥੱਲੇ, ਸੱਟ ਨਾ ਵੱਜੇ। ਨਹੀਂ ਬੰਦਾ ਤਗੜਾ ਅੱਜ ਗੱਭਰੂ ਜਵਾਨ।
ਆ ਜਾ ਬਾਈ।
ਲਾ ਵੀ ਆਹ ਥਣ ਥੁਣ ਚੰਗਾ, ਲੇਵਾ ਵੀ ਚੰਗਾ ਬੱਕਰੀ ਨੂੰ। ਤੇ ਕਿਵੇਂ ਦੰਦੀ 8 ਆ ਬਾਈ?
ਦੰਦ ਵੇਖੇ ਨਹੀਂ ਗੱਜਰ ਦੇ।
ਨਹੀਂ ਨਹੀਂ, ਹੈ ਤਾਂ ਨਵੀਂ ਆ ਬੱਕਰੀ ਤਾਂ ਨਵੀਂ ਆ।
ਦੂਜੇ ਸੂਏ ਯਾਰ, ਦੂਜੇ ਝੂਠ ਨਹੀਂ ਮਾਰਦੇ ਯਾਰ ਆਪਾਂ ਯਾਰ, ਉਹ ਨਹੀਂ ਕੰਮ। ਨਹੀਂ ਬਾਈ ਯਾਰ।
ਠੀਕ ਆ। ਇੱਕ ਪਾਠਾ ਮਗਰ ਬਾਈ।
ਮਰੀ ਵੀ ਆ ਯਾਰ ਕੱਲੀ, ਬਸ ਹੋਰ ਨਹੀਂ ਕੋਈ ਗੱਲ।
ਕੋਈ ਨਹੀਂ ਬਾਈ, ਕੋਈ ਨਹੀਂ।
ਹਾਂ ਚੱਕ ਬਾਈ।
ਬਈ ਆਹ ਬੱਕਰੀ ਪੂਰੇ 1500 ਨਾਲ ਹੋ ਗਈ ਦੁਬਾਰਾ ਫੇਰ।
ਚੱਲ।
ਤੇ ਬਾਈ ਜੱਗੇ ਨੂੰ ਦਵਾ ਦੇ। ਇਹ ਰਲ ਮਿਲ ਕੇ ਨਾ ਸਾਰੇ ਜਣੇ ਇੱਕ ਦੂਜੇ ਨੂੰ ਰੋਟੀ ਛੱਡ ਕੇ ਦਿਓ, ਆਪਣਾ ਕੰਮ ਚੱਲੇ।
5
ਤੇ ਬਾਈ ਠੱਠੀ ਤੋਂ ਆਏ ਸੀ ਤੜਕੇ।
7 8 9 9.5, ਗੂਗਲ ਪੇ ਕਰਾ ਲਾ।
ਲਓ ਆਹ ਬੱਕਰੀ ਦਾ ਸੌਦਾ ਤੇ ਨਾਲ ਦੀ ਨਾਲ ਦੂਜੇ ਥਾਂ ਵਿਕ ਗਈ ਹੈ।
ਬਸ ਸਹੀ ਆ ਫਿਰ ਯਾਰ। ਉਹ ਦੇ ਦਿਆ ਕਰੋ।
ਜੇ ਹੁੰਦਾ ਤਾਂ ਫਿਰ ਆਪਾਂ ਫੜਾ ਦੇਣਾ ਜੇ ਆਉਂਦਾ।
ਫੜਾ ਦੇ ਪਰ ਹੁਣ ਨੂੰ।
ਕਸਿਆ ਜਾਊ ਐਦੂਗਾ।
ਆਵੇ ਵੀ
ਪੈਸੇ ਬਹੁਤ ਲੱਗ ਗਏ।
ਨਹੀਂ ਲੱਗੇਗੇ ਬਹੁਤ।
ਉਹਦਾ ਵੀ ਗਲ ਨਾ ਘੁੱਟ, ਉਹਨੂੰ ਵੀ ਛੱਡ ਦੇ ਕੋਈ ਭਾਈ।
ਯਾਰ ਉਹਨੇ।
ਨਹੀਂ ਗੱਲ ਨਹੀਂ
ਪਤਾ ਹੈ।
6.5 ਨੂੰ ਪੈ ਗਿਆ ਇਹ। ਅਗਲਾ ਵੀ ਲਾਈ ਬੈਠਾ ਟੋਟਲ ਵੀ ਇੰਨਾ ਕੀ।
ਨਹੀਂ ਚੱਲ, ਹਰ ਕੀ ਲਾਉਂਦਾ ਕਿਉਂ ਬਾਈ?
ਉਹਨਾਂ ਦੇ ਹੱਥ ਤੋਂ ਲਏ ਹੁੰਦੇ ਬਾਈ।
ਦੇ ਦੇ ਦੇ।
ਕਿਹੜੇ ਪਿੰਡੋਂ ਲਿਆਂਦਾ ਬਾਈ?
ਚੰਦਨਾਵਾ।
ਚੰਦਨਾਵਾ।
ਨਹੀਂ।
ਗਿਣਤਾ ਲੈ, ਨਾ ਨਾ ਹੀ ਕਰੀ ਜਾਂਦਾ।
ਇਹਨੇ ਗਿਣ ਤਾਂ ਲਏ ਹੁਣ, ਮੇਰੇ ਹੱਥ 'ਚ ਕਿਹੜਾ 8.5 ਹੋ ਜਾਣਾ।
ਕੋਈ ਨਹੀਂ, ਫਿਰ ਗਿਣਤਾ ਸਹੀ ਤੂੰ। ਬੱਕਰਾ ਇੱਧਰ ਫੜਾ ਦੇ ਇਹਨੂੰ।
ਪਰਚੇ ਨੇ ਕਿਹਾ ਬੜੇ ਨੇ।
ਰਾਮ ਜੀ, ਬਾਹਰ ਪਰਲੇ ਪਾਸੇ ਬਾਈ।
ਉਹ ਨਹੀਂ ਯਾਰ, ਉਹ ਜਾ ਨਹੀਂ, ਲਿਖਾਈ ਨੂੰ ਆਪਣਾ ਆਪਣੀ ਲਿਖਾਈ
ਉਹ ਛੱਡ ਦੇ ਹੁਣ ਯਾਰ।
ਬੜਾ ਕਰੜਾ ਯਾਰ ਕੰਮ।
ਨਹੀਂ ਯਾਰ, ਵੇਖਦਾ ਤਾਂ ਮੈਂ
ਬਾਈ ਦੇ ਦੇ ਯਾਰ, ਸਹੀ ਆ।
ਫੜਾ ਦੇਣਾ ਹੀ ਫਿਰ ਮੈਂ।
ਸਹੀ ਹੈ ਜਮਾ।
ਉਹ ਫੜਾ ਦੇਣਾ ਹੀ ਭਰਾਵਾ, ਫੜਾ ਦੇਣਾ ਹੀ ਮੈਂ। ਹਾਂਜੀ, ਮੈਂ ਤੇਰਾ ਹੈਂ।
ਉਹ ਜਾ ਯਾਰ।
ਉਹ ਨਹੀਂ
ਬਸ ਤਰਦੇ ਰੱਖ ਲੈ।
ਉਹ ਰੱਖ ਲਾ ਹੁਣ, ਨਾ ਮੋੜ, ਜਾਣ ਦੇ, ਮੁੜ ਕੇ ਖੜਾ ਰਹੇਗਾ ਸਾਰੀ ਦਿਹਾੜੀ।
ਨਹੀਂ ਨਹੀਂ, ਲਿਖਾਈ ਦਿਓ ਫਿਰ ਉਹਨੂੰ।
ਦੇ ਦੂਗਾ ਲਿਖਾਈ ਤਾਂ।
ਲਓ ਵੀ ਆਹ ਸੌਦਾ ਸਿਰੇ ਚੜਾਇਆ ਬਾਈ।
150 ਨਾਲ।
ਚੰਦ ਨਵੇਂ ਤੋਂ ਆਇਆ ਸੀਗਾ ਤੇ ਬਾਈ ਸਮਾਲਸਰ ਵਾਲੇ ਪੰਮੇ ਨੂੰ ਦਵਾਤਾ ਬੱਕਰਾ।
ਚੰਦ ਤੇ ਪੁਰਾਣਾ ਚੰਦ ਬਣ ਗਿਆ।
ਹਾਂ, ਕਿਹੜੇ ਪਿੰਡੋਂ ਲਿਆਂਦੇ ਬਾਈ?
ਦੱਸ ਤਾਂ ਦਿੱਤਾ।
ਦੇਣੀ ਕਿੰਨੇ ਬਸ ਬਿਲਕੁਲ।
150 ਹੋਰ ਘੱਟ ਦੇ।
150 ਵਾਲੀ ਨੇ ਬਾਤ ਕਰੋ।
ਇੰਨੇ ਦੀ ਹੋਰ ਇੰਨਾ ਨਹੀਂ ਨਾ ਹੁੰਦਾ।
ਸੰਜੂ ਪਰਲੇ ਪਾਸੇ ਹੋ, ਸੰਜੂ ਉਧਰਲੇ ਪਾਸੇ ਹੋ।
ਇੰਨਾ ਨਹੀਂ ਹੁੰਦਾ ਹੈਂ, ਨਹੀਂ।
ਕੀ ਮੰਗਿਆ ਕੀ ਆ?
अरे इधर दिखाओ तुम, बाजा दो।
ਸੰਜੂ ਕੀ ਮੰਗਦਾ ਹੈ?
ਮੈਂ 15 ਮੰਗਿਆ ਬਾਈ ਯਾਰ।
ਜੋੜੀ ਦਾ?
ਹਾਂ, ਚੱਲ 7 7 ਦੀ ਕਰ ਲਾ, 14 ਇਹਨੂੰ ਕਹਿ।
ਠੀਕ ਹੈ।
7 7 ਦੇ ਕਿੱਥੇ?
11.5 ਕਹੇ।
5 5 ਕਿਲੋ।
11.5 ਕਹੇ।
ਮੈਂ ਉਹਨੇ ਕਿੱਥੇ ਪਲੀਆਂ ਪੂਰੀਆਂ ਪੱਠਾਂ ਯਾਰ, ਦੇਖ ਲੈ।
ਮੇਵਣੇ ਚ
11.5 ਕਹੇ।
ਡਾਰ ਹੋਈਆਂ ਵੀ ਯਾਰ।
ਤੈਨੂੰ ਪੈਸੇ ਨਹੀਂ ਘੱਟ ਲਾਏ ਵੱਡੇ ਬਾਈ।
ਨਹੀਂ ਯਾਰ, ਆਪਾਂ ਵੀ ਨਹੀਂ, ਆਪਾਂ ਵੀ ਤੈਨੂੰ ਜਾਇਜ਼ ਹੀ ਦੱਸਿਆ, ਆਪਾਂ ਵੀ ਨਹੀਂ ਬਾਹਲਾ।
फिर सभी कुल मिला के दस दो, कितने के लिए?
ਨਹੀਂ ਯਾਰ।
कितने के हैं दस?
ਤੈਨੂੰ ਦੱਸਤਾ ਬਸ।
ਬਾਈ ਉਧਰਲੇ
दस दो कितने की है, बस चले जा।
14 ਦਾ ਕਰ ਦੇ।
दे दो, 14 में का सौदो से कम दे दो, ऐसे कुछ।
ਸਹੀ ਹੈ।
ਖੀਰ ਕਹਿਤਾ ਬਸ।
ये ना, भाजो ना।
ਨਹੀਂ ਨਹੀਂ, ਉਹ ਨਹੀਂ ਕੋਈ
भाजो ना। देनी कितने का, मैं एक ही बात कह के चले
ਤੈਨੂੰ ਦੱਸਤਾ 14 ਦੀ ਬਸ।
ਤੁਮ ਬੜਬੜਾ
ਮੈਂ 15 ਕਿਹਾ ਸੀ, 1000 ਮੈਂ ਆਪ ਹੀ ਘੱਟ ਦਿੱਤਾ ਵੀ 7 7 ਦੀ ਤਾਂ ਕਰ ਆਪ ਹੀ ਵੇਖ।
ਅਰੇ ਛੋੜੋ। आ देख बेर बेर वाली चोट खत्म है।
ਵੇਖ ਤੂੰ
बिल्कुल।
ਸਹੀ ਹੈ।
पकड़, 13,000 की पट्टे बिक रही है, देख ले।
ਨਹੀਂ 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 ਯਾਰ, ਨਾ।
हैं? 13 देख ले।
ਨਹੀਂ ਯਾਰ।
ਦੇ ਦੇ।
ਉਹ ਰਹਿਣ ਦੇ।
ਉਹ ਵਧੀਆ ਰਹੇਗਾ ਬਾਈ।
ਠੀਕ ਹੈ, ਠੀਕ ਰਹੇਗਾ।
ਜਾਣ ਦੇ, ਜਾਣ ਦੇ।
ਆ ਫੜ। ਸਾਲੇ ਵਾਲੇ ਤੇਰਾ ਕੁਝ ਨਹੀਂ।
ਛੱਡ ਹੁਣ ਤੂੰ ਹੀ ਲੈਣੀਆਂ ਉਹਦਾ ਹੁੰਦਾ
तुम ले ले।
13.5 ਦੀ ਕਰ ਦੇ ਬਸ।
ਕਈ ਨਾ ਹੁਣ, ਕਈ ਨਾ ਕੁਛ।
ਘਟਾਤਾ ਸੀ।
ਫਿਰ ਆਪਾਂ
ਲਿਖਾਈ ਉਹ ਕਰਾ ਦੂਗਾ, ਲਿਖਾਈ ਉਹ ਕਰਾ ਦੂਗਾ। 13 ਲਿਖਾਈ ਤੂੰ ਕਰਾ ਦੇ।
ਲਿਖਾਈ
ਲਿਖਾਈ ਉਹ ਕਰਾ ਦੂਗਾ।
ਨਹੀਂ, ਲਿਖਾਈ ਆਪੋ ਆਪਣੀ
ਆਪਣੀ।
ਇੱਕ ਤੇ ਭਾਰ ਪਏ ਦਾ ਜਾਦੇ, ਠੀਕ ਆ।
ਨਹੀਂ ਜੇ
ਓ ਬਾਈ, ਇੱਧਰ ਨੂੰ ਤਾਂ ਦਿਸਣ ਤਾਂ ਦਿਓ ਕੁਛ ਭਰਾਵਾ।
ਲਿਖਾਈ ਤੈਨੂੰ।
ਬਾਈ ਪੰਮੇ, ਉਧਰਲੇ ਪਾਸੇ ਆ ਜਾ।
ਇੰਨਾ ਦਾ ਕਰ।
ਆ ਜੋੜਾ।
ਹਜ਼ਾਰ ਵੱਧ ਪਾ
ਸੌੜਾ।
300 ਤੂੰ ਦੇ, 100 ਦੇ ਦੂ ਯਾਰ, ਚੱਲ ਕੋਈ ਨਹੀਂ।
ਓ ਯਾਰ, ਨਵੇੜਿਆ ਵੀ ਕਰੋ ਕੁਛ।
100 ਦੇ ਦੂਗਾ, 100 ਦੇ ਦੂਗਾ, 100 ਦੇ ਦੂਗਾ।
300 ਤੂੰ ਦੇ ਦੀ।
ਉਹ ਪਿੱਛੇ ਹੋ ਯਾਰ।
ਮੈਂ ਖਰੇ ਕਰ।
ਪੈਸੇ ਗਿਣ ਤੂੰ ਯਾਰ
100 ਦੇ ਦੂਗਾ।
भाई दे दो भाई, मैं गलत काम है।
ਮੈਂ ਨਹੀਂ ਛੱਡ ਰਿਹਾ ਫਿਰ ਇਹ।
12, 13, 14, 15, 16, 17, 18, 19, 20, 10 ਹੋ ਗਿਆ ਵੀਰੇ।
11.5।
11.5 ਬਈ।
ਜੀ ਨਹੀਂ ਕਰਦਾ ਕੱਢਣ ਨੂੰ।
ਨਹੀਂ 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 ਜੀ, ਨਹੀਂ ਯਾਰ।
12.5।
12.5 ਆ ਜੀ, 12 ਹੋ ਗਿਆ ਪੂਰਾ।
ਹਜ਼ਾਰ ਹੋਰ ਦੇਵਾਂ?
हाँ, अब अपने
ਪੈਸੇ ਗਿਣਨਾ ਹੁਣ ਦੁਬਾਰਾ, ਪੈਸੇ ਦੁਬਾਰਾ ਗਿਣਨਾ।
हाँ, तुम दोबारा।
ਦੂਜੇ ਪਾਸੋਂ ਗਿਣਨ ਲੱਗ ਬਾਈ, ਮੋਟੇ ਪਾਸੋਂ। ਹਾਂ, ਕਿਹੜੇ ਪਿੰਡੋਂ ਲੈ ਕੇ ਆਏ ਸੀ ਬਾਈ?
ਸ੍ਰੀ ਵਾਲੋਂ।
ਸਿਰੀ ਵਾਲੇ ਤੋਂ ਲੈ ਕੇ ਆਏ ਸੀ ਬਾਈ ਦੋ ਪੱਠਾਂ। ਬਾਈ ਕੋਈ ਨਹੀਂ, ਸਾਰਾ ਗਾਹਕ ਪਰੇ ਕਰਕੇ ਵਿਖਾਵਾਂਗੇ ਆਪਾਂ, ਪੈਸੇ ਗਿਣ ਲੈਂਦੇ।
16, 17, 18, 19, 20, 10 10 ਤੇ 11 ਇੱਕ 12।
10,000। 5।
1, 2, 3, 4, 5।
13,000 ਹੋ ਗਿਆ ਬਾਈ।
ਠੀਕ ਆ ਬਾਈ।
ਬਾਈ, ਤੇਰਾ ਕਿਹੜਾ ਪਿੰਡ ਆ?
ਥਰਾਜ ਵੀਰੇ।
ਲੈ ਬਾਈ ਦਾ ਪਿੰਡ ਥਰਾਜ ਆ। ਤੇ ਬਾਈ, ਜਾਨਵਰ ਵਿਖਾਈ ਖੋਲ ਕੇ ਕਰ, ਕਿਹੜੇ ਕਿਹੜੇ ਆ।
ਆ ਲੈ।
ਆ ਵੀ ਇੱਕ ਤਾਂ ਆਹ ਪੱਠ ਆ।
ਬਾਈ ਖੁਸ਼ ਹੈ, ਖੁਸ਼ ਹੋ ਕੇ ਹੀ ਆਪਾਂ ਬਾਈ।
ਇੱਕ ਆਹ ਪੱਠ।
लाओ ए दलाली दिवाओ।
13,000 ਦੀ।
दलाली।
ਵਾਧਾ ਕਰਨ ਮਹਾਰਾਜ ਸੱਚੇ ਪਾਤਸ਼ਾਹ।
दलाली।
ਕੀ ਨਾ ਬਾਈ ਸਰੀ ਵਾਲਿਆ? ਪਵਨ ਆ ਜੀ, ਸਰੀਏ ਵਾਲਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
300 3।
ਆਹ ਬਾਈ।
ਲਓ ਵੀ ਆਹ ਜੋੜੇ ਦਾ ਸੌਦਾ ਹੋਇਆ 13,000 ਦਾ ਤੇ ਥਰਾਜ ਵਾਲੇ ਬਾਈ ਨੇ ਲੈ ਲਈਆਂ ਪੱਠਾਂ ਦੋ ਆ ਇਹ ਤੇ 13,000 ਦੀਆਂ। ਅੱਛਾ, ਤੁਸੀਂ 13 ਕਿਹਾ ਤੇ ਬਾਈ ਕੀ ਲਾਉਂਦੇ? 12।
ਇਹ 12 ਲਾਉਂਦੇ ਆ।
ਇਹ ਤਾਂ ਸੌਦਾ ਤੁਹਾਡਾ ਨੇੜੇ ਆ ਯਾਰ।
ਹਾਂ, ਮੈਂ ਕਿਹਾ 12.5 ਲੈ ਜਾਓ, ਲਿਖਾਈ ਆਪੋ ਆਪਣੀ।
ਚੱਲ
ਲਿਖਾਈ ਘਟਾ ਲਾ।
ਸੌਦਾ ਤਾਂ ਹੋਇਆ ਪਿਆ ਹੋ ਗਿਆ, ਸੱਤ ਵਿਚਾਰਾ ਕਰਦੇ 12.5 ਮੈਂ ਲਿਖਾਈ ਆਪੋ ਆਪਣੀ ਕਰਾ ਲੈ।
ਫਿਰ ਚੱਲ ਲਿਖਾਈ ਘਟਾ ਦਿੱਤਾ, ਉਹਨੂੰ ਕਹਿੰਦੇ ਘੱਟ ਕਰ ਇਹਨਾਂ ਦੀ। ਮੇਮਣੇ ਹੀ ਇਹ ਤਾਂ ਬੱਚੇ ਦਾ ਹੈਗੇ।
ਹੂੰ ਹੂੰ।
ਦੋ ਮੰਗਦੇ ਲੈ ਲਾ।
ਨਵੇੜੋ ਨਵੇੜੋ ਕੰਮ, ਪੈਸੇ
12.5 ਲਿਖਾਈ ਆਪੋ।
ਦੇ ਦੇ ਯਾਰ, ਨਵੇੜ ਪਰੇ। ਉਹਨਾਂ ਦੇ ਵਿੱਚ ਵੀ ਕੀ ਆ ਯਾਰ, ਹੌਲੇ ਬੱਚੇ ਆ।
ਨਵੇੜ ਕੱਪੜੇ ਦੇ ਵੇਖਦੇ ਆ।
ਕੀ 100-200 ਨਾਲ ਯਾਰ, ਵਿਚਾਰਾ ਦੁਕਾਨਦਾਰ ਬੰਦਾ
ਪੱਲੋ ਯਾਰ।
ਹੈ।
ਬਿਨਾ ਵਜਨ ਵਾਲਾ ਚੱਲ ਹੁਣ ਦੇ ਪਰੇ ਯਾਰ। ਉਹ ਨਿਬੜ ਬੰਨੇ।
ਚੱਲ ਪੈਸੇ ਵੀ ਗਿਣ ਹੁਣ।
ਪੈਸੇ ਵੀ ਦੇ ਕੱਢ ਕੇ।
ਪੈਸੇ ਦਿੰਨੇ ਆ।
ਤੇ ਦੇ ਨਵੇੜ ਬਸ।
ਤਲੀ ਤੇ ਧਾਰੋ।
ਹੋ ਗਿਆ।
200 200 ਰੁਪਿਆ ਕੱਟੀ ਕਰ ਲਿਖਾਈ ਦਾ।
ਕਿਵੇਂ?
ਤਿੰਨਾਂ ਦਾ 200 400 ਲੈ ਲਈ।
ਚੱਲ ਕਹਿ ਦਿਆਂਗੇ ਯਾਰ, ਤੂੰ ਕਰੋ ਸੌਦਾ ਕਰੋ।
ਹੈ।
ਸੌਦਾ ਕਰੋ।
ਆਹੋ 400।
ਪੈਸੇ ਦਾ ਗਿਣਾ ਦੇ ਯਾਰ, ਤੂੰ ਇਹਦੇ ਨਾਲ ਵੀ ਚੀੜਾ ਹੋਇਆ ਖੜਾ।
ਪੈਸੇ ਕੱਢ ਕੇ ਧਾਰੋ।
ਅੱਧੇ ਸੌਦੇ ਤੋਂ ਤਾਂ ਅਗਲੇ ਪੈਸੇ ਗਿਣ ਦਿੰਦੇ ਆ ਤੇ ਤੂੰ ਸੌਦਾ ਹੋਏ ਤੂੰ ਉਹਨੂੰ ਪੈਸੇ ਕੱਢਦਾ। ਹਾਂ, ਸੌਦਾ ਤੁਹਾਡਾ ਅਸੀਂ ਮਸਲਾ ਹੱਲ ਕਰ ਦਿਆਂਗੇ।
ਉਧਰੋਂ ਉਧਰੋਂ ਘਟੇ ਨਾ, ਇਧਰੋਂ ਘਟੇ, ਸੌਦਾ ਹੋ ਗਿਆ ਬਸ।
ਹਾਂ, ਲਓ ਵੀ ਆਹ ਤਿੰਨ ਬੱਚਿਆਂ ਦਾ ਸੌਦਾ ਹੋ ਗਿਆ।
ਚੱਲ ਕੋਈ ਨਹੀਂ ਯਾਰ, ਕੋਈ ਵਾਧਾ ਕਰ।
ਬਾਈ ਮੋਲਕ ਆ, ਅਸੀਂ ਥੋੜਾ ਜਿਹਾ ਛੋਟਾ ਜਿਹਾ ਫੈਸਲਾ ਕੀਤਾ, ਮਾੜਾ ਮਨਜ਼ੂਰ ਕਰ ਲਈ ਬਾਈ ਬਣ ਕੇ। ਉਹ ਬੱਚੇ ਆ ਤਿੰਨ, ਉਹਨਾਂ ਦਾ ਫਿਰ 200 ਦੇਵਾਂਗੇ ਇੱਕ ਪਾਸਿਓਂ, ਫੇ 200। ਮੈਂ ਕਿਹਾ ਚੱਲ 400 ਰੁਪਿਆ ਲਿਖਾਈ ਦੇ ਦਿਓ ਜੀ। ਮੈਂ ਕਿਹਾ ਚਲੋ ਨਵੇੜੋ ਫਿਰ ਯਾਰ।
ਆਪਾਂ ਨੂੰ ਵੀ ਲਾਉਂਦੇ ਆ ਯਾਰ।
ਇਹ ਆਂਦਾ ਮੇਰਾ ਮੈਨੂੰ ਵੱਢਦੇ ਆ ਕਿ, ਮੈਂ ਕਿਹਾ ਚੱਲ ਨਿਬੜਨ ਦੇ ਕੰਮ। ਖੁਸ਼ ਆ ਬਾਈ ਹੁਣ ਤਾਂ? ਫੜਾਓ 400 ਰੁਪਿਆ ਉਧਰ ਤਾਂ।
ਛਿੰਦਾ ਵਾਜਾ ਖਾਨਾ।
ਉਹੀ ਲਿਖਾ ਦੇ ਬਾਈ।
ਆ ਲੋ, ਇਹਨੂੰ ਦੇ ਦੇ 200।
ਤੁਸੀਂ ਵੀ 200 ਦਿਓ। ਲਓ ਵੀ ਆਹ ਤਿੰਨਾਂ ਬੱਚਿਆਂ ਦਾ ਸੌਦਾ ਹੋ ਗਿਆ। 12,000 ਦਾ ਹੋਇਆ ਜੀ?
ਖੜਾ ਇੰਨਾ ਟਾਈਮ ਹੋ ਗਿਆ।
12.5 ਦਾ ਕਿ 12 ਦਾ?
12,300।
12,300 ਦਾ। ਠੀਕ ਆ ਬਈ, ਬਹੁਤ ਬਹੁਤ ਧੰਨਵਾਦ ਬਾਈ। ਪੂਰਾ ਕਸਮਾਂ ਹੀ ਹੋਇਆ ਸੌਦਾ।
500।